ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੁਰੂ ਸਵਾਰਿਓ, ਤੇ ਮੇਰੇ ਮਨ ਵਿੱਚ ਨਾ ਇੱਕ ਬੜੀ ਪਿਆਰੀ ਗਾਥਾ, ਕਈ ਵਾਰੀ ਮੈਂ ਸਟੇਜ ਤੇ ਵੀ ਸਾਂਝੀ ਕਰਨਾ ਹੁੰਦਾ, ਤੇ ਮੈਨੂੰ ਯਾਦ ਆਈ ਤੇ ਮੇਰਾ ਮਨ ਕੀਤਾ ਕਿ ਮੈਂ ਆਪਣੇ ਜਿਹੜੇ ਸਨਮਾਨਯੋਗ ਇਹ ਸਰੋਤੇ ਆ ਸਾਰੇ, ਇਹ ਟਿਕਟੋਕ ਤੇ ਮੇਰੇ ਵੀਰ ਭਰਾ, ਭੈਣ ਭਾਈ, ਛੋਟੇ ਬੱਚੇ, ਉਹਨਾਂ ਨਾਲ ਮੈਂ ਸਾਂਝੀ ਕਰਾਂ। ਇਹ ਉਹ ਗਾਥਾ ਬੜੀ ਪਿਆਰੀ ਹੈ ਤੇ ਸਾਨੂੰ ਇਹਦੇ ਚੋਂ ਬਹੁਤ ਸੋਹਣਾ ਮੈਸੇਜ ਮਿਲਦਾ। ਇਹ ਕਹਿੰਦੇ ਹੋ ਜਿੱਦਾਂ ਅਸੀਂ ਆਮ ਪਿੰਡਾਂ ਵਾਲੇ ਹਾਂ ਤੇ ਡੰਗਰ ਪਸ਼ੂ ਹਮੇਸ਼ਾ ਚਾਰਨੇ, ਮੈਂ ਤਾਂ ਬਹੁਤ ਚਾਰੇ ਆ। ਤੇ ਪਿੰਡ ਦੇ ਲੋਕ ਇਕੱਠੇ ਹੋ ਕੇ, ਦੋ ਦੋ ਪਿੰਡਾਂ ਦੇ ਇਕੱਠੇ ਹੋ ਜਾਂਦੇ ਹੁੰਦੇ ਸੀ, ਉਹ ਜਗ੍ਹਾ ਕਾਫੀ ਹੁੰਦੀ ਸੀ ਪਸ਼ੂ ਚਾਰਨ ਵਾਸਤੇ। ਤੇ ਕਹਿੰਦੇ ਵੀ ਦੋ ਤਿੰਨ ਪਿੰਡਾਂ ਦੇ ਪਿੰਡਾਂ ਦੇ ਲੋਕ ਤੇ ਇਹ ਵੱਡੇ ਵੱਡੇ ਪਿੰਡ ਹੁੰਦੇ ਆ, ਪੱਤੀਆਂ ਹੁੰਦੀਆਂ, ਅਲੱਗ-ਅਲੱਗ ਮੁਹੱਲੇ, ਤੇ ਡੰਗਰ ਚਾਰ ਰਹੇ ਸੀ ਪਸ਼ੂ ਤੇ ਨੌਜਵਾਨ ਬੱਚੇ ਜਿਹੜੇ ਸੀ, ਤੇ ਮਾਵਾਂ ਉਹਨਾਂ ਦੀਆਂ ਰੋਟੀ ਲੈ ਕੇ ਜਾਂਦੀਆਂ ਸੀ। ਤੇ ਇੱਕ ਦਿਨ ਇੱਕ ਮਾਂ ਕਹਿਣ ਲੱਗੀ ਵੀ ਮੈਨੂੰ ਕੰਮ ਪੈ ਗਿਆ, ਤੁਸੀਂ ਜਾ ਰਹੀ ਹੋ, ਕੁਛ ਮਾਤਾਵਾਂ ਜਾ ਰਹੀਆਂ ਸੀ, ਤੇ ਮੇਰੇ ਬੇਟੇ ਦੀ ਤੁਸੀਂ ਨਾ ਰੋਟੀ ਲੈ ਜਾਓ। ਤੇ ਉਹਨਾਂ ਪੁੱਛਿਆ ਵੀ ਤੇਰੇ ਬੇਟੇ ਦੀ ਨਿਸ਼ਾਨੀ ਕੀ ਹੈ, ਉੱਥੇ ਇੰਨੇ ਬੱਚੇ ਨੇ। ਉਹ ਕਹਿਣ ਲੱਗੀ ਵੀ ਜਿਹੜਾ ਸਭ ਤੋਂ ਸੋਹਣਾ ਹੋਵੇਗਾ ਨਾ, ਉਹ ਮੇਰਾ ਪੁੱਤਰ ਹੋਵੇਗਾ, ਤੇ ਤੁਸੀਂ ਉਹਨੂੰ ਰੋਟੀ ਖਵਾ ਕੇ ਤੇ ਇਹ ਮੇਰੇ ਪਲੀਜ਼ ਜਾ ਕੇ ਉਹਨੂੰ ਰੋਟੀ ਤੁਸੀਂ ਦੇ ਦੇਣੀ, ਉਹਨੂੰ ਕਹਿਣਾ ਕਿ ਤੇਰੀ ਮਾਂ ਨੂੰ ਕੰਮ ਪੈ ਗਿਆ। ਜਿਹੜੀਆਂ ਦੂਸਰੀਆਂ ਮਾਤਾਵਾਂ ਆਪਣੇ ਬੱਚਿਆਂ ਦੀ ਰੋਟੀ ਲੈ ਗਈਆਂ ਸੀ, ਉਹ ਲੰਗਰ ਪਾਣੀ ਆਪਣੇ ਬੱਚਿਆਂ ਨੂੰ ਛਕਾ ਕੇ ਵਾਪਸ ਆ ਗਈਆਂ। ਤੇ ਜਦੋਂ ਉਹ ਬੱਚਾ, ਜਿਹੜੀ ਮਾਂ ਨੇ ਦੂਸਰੀਆਂ ਮਾਵਾਂ ਦੇ ਹੱਥ ਰੋਟੀ ਭੇਜੀ ਸੀ ਨਾ, ਜਦੋਂ ਬੱਚਾ ਵਾਪਸ ਆਇਆ ਤਾਂ ਉਹਨੇ ਮਾਂ ਨੂੰ ਕਿਹਾ ਕਿ ਮਾਂ, ਅੱਜ ਮੈਂ ਭੁੱਖਾ ਰਿਹਾ, ਮੈਨੂੰ ਖਾਣ ਨੂੰ ਕੁਝ ਨਹੀਂ ਮਿਲਿਆ। ਤੇ ਮਾਂ ਕਰਦੀ ਕਰਾਉਂਦੀ ਮੁਹੱਲਾ ਲੱਭਦੀ ਨਾ, ਉਹਨੇ ਜਾ ਕੇ ਉਸ ਮਾਤਾ ਨੂੰ ਲੱਭ ਲਿਆ। ਜਾ ਕੇ ਪੁੱਛਿਆ ਕਿ ਮੈਂ ਤੁਹਾਡੇ ਹੱਥ ਰੋਟੀ ਭੇਜੀ ਸੀ ਵੀ ਮੇਰੇ ਬੱਚਿਆਂ ਨੂੰ ਰੋਟੀ ਖਵਾ ਦਿਓ, ਮੈਨੂੰ ਥੋੜ੍ਹਾ ਕੰਮ ਪੈ ਗਿਆ ਤੇ ਮੇਰੀ ਮਜਬੂਰੀ ਹੈ, ਤੇ ਮੇਰਾ ਬੱਚਾ ਤੇ ਭੁੱਖਾ ਰਿਹਾ, ਤੁਸੀਂ ਰੋਟੀ ਨਹੀਂ ਦਿੱਤੀ। ਉਹ ਕਹਿੰਦੇ ਨਿਸ਼ਾਨੀ ਕੀ ਦੱਸੀ ਸੀ? ਉਹ ਕਹਿੰਦੇ ਮੈਂ ਤੁਹਾਨੂੰ ਕਹਿੰਦਾ ਜਿਹੜਾ ਸਭ ਤੋਂ ਸੋਹਣਾ ਹੋਵੇਗਾ, ਸਾਰਿਆਂ ਨਾਲੋਂ ਸੋਹਣਾ ਹੋਵੇਗਾ ਜਿਹੜਾ, ਮੇਰਾ ਮੁੰਡਾ ਹੋਵੇਗਾ। ਕਹਿੰਦੇ ਬਸ ਗੱਲ ਇੱਥੇ ਸੀ, ਤੇਰੀਆਂ ਨਜ਼ਰਾਂ 'ਚ ਤੇਰਾ ਪੁੱਤਰ ਬਹੁਤ ਸੋਹਣਾ ਸੀ, ਪਰ ਸਾਡੀਆਂ ਨਜ਼ਰਾਂ 'ਚ ਸਾਡੇ ਪੁੱਤਰ ਸੋਹਣੇ ਸੀ। ਇਸ ਕਰਕੇ ਰੋਟੀ ਅਸੀਂ ਆਪਣੇ ਬੱਚੇ ਨੂੰ ਖਵਾ ਕੇ ਆਏ ਹਾਂ। ਤੈਨੂੰ ਆਪਣਾ ਪੁੱਤਰ ਬੜਾ ਪਿਆਰਾ ਸੀ, ਬੜਾ ਸੋਹਣਾ ਲੱਗਦਾ ਸੀ, ਪਰ ਸਾਡੀਆਂ ਨਜ਼ਰਾਂ 'ਚ ਸਾਡਾ ਪੁੱਤਰ ਸੋਹਣਾ ਸੀ। ਇਸ ਕਰਕੇ ਪਿਆਰੀ ਗੱਲ ਹੈ ਕਿ ਇਹ ਆ ਮਾਂ ਦੀ ਮਮਤਾ, ਕਿ ਮਾਵਾਂ ਆਪਣੇ ਬੱਚਿਆਂ ਤੇ ਬਹੁਤ ਆਸ ਰੱਖਦੀਆਂ ਤੇ ਬੜਾ ਪਿਆਰ ਕਰਦੀਆਂ ਨੇ। ਉਹ ਕਹਿ ਦਿੰਦੀਆਂ, ਪੁੱਤਰਾ, ਮੇਰੀ ਉਮਰ ਵੀ ਤੈਨੂੰ ਲੱਗ ਜਾਵੇ। ਇਸ ਕਰਕੇ ਇਹ ਸਾਡੇ ਕੁਝ ਫਰਜ਼ ਨੇ ਜਿਹੜੇ ਅਸੀਂ ਨਿਭਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।